ਜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨ ਦਾ ਪਤਾ ਕਰਾ ਕੇ ਤੇ ਜੋ ਵੀ ਬੰਨਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਸ ਪਤਾ ਲੱਗਾ ਕੌਣ ਹੈ ਉਹਦੀ ਜੇਬ ਤੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਮਿਲੀ ਜਿਹਦੀ ਪਛਾਣ ਹੋ ਸਕੇ ਨਹੀਂ ਇਹੋ ਜੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾ ਕੋਈ ਦੀ ਤੇ ਹੋਰ ਜਿਹੜੇ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਇਹ ਇਸ ਟਾਈਮ ਅਜੇ ਤੱਕ ਕੋਈ ਐਹੋਜੀ ਚੀਜ਼ ਨਹੀਂ ਮਿਲੀ ਜੀ ਸਰ ਕਿੰਨੇ ਦਿਨ ਪੁਰਾਣੀ ਆ ਕਿਉਂਕਿ ਬਹੁਤ ਜ਼ਿਆਦਾ 스ਮੈਲ ਆ ਰਹੀ ਹੈ ਜੋ ਰਾਤ ਦੇ ਦਿੱਤੇ ਇੰਨੀ 스ਮੈਲ ਨਹੀਂ ਆਣੀ ਤੇ ਜਾਂ ਕਿਸੇ ਦਾ ਧਿਆਨ ਨਹੀਂ ਕਿ ਕਿੰਨੇ ਕਿ ਦਿਨ ਪੁਰਾਣੀ ਹੋ ਸਕਦੀ ਹੈ ਇਹ ਕਿਹਾ ਨਹੀਂ ਜਾ ਸਕਦਾ ਕਿ ਕਿੰਨੀ ਪੁਰਾਣੀ ਆ ਜੇ ਡਾਕਟਰ ਸਾਹਿਬ ਵੀ ਪੋਸਟ ਮੌਰਟਮ ਕਰਕੇ ਤੋਂ ਦਾ ਮਾਇਨਾ ਕਰਕੇ ਦੱਸਣਗੇ ਕਿ ਕਦੋਂ ਦੀ ਇਹਦੀ ਡੈਥ ਕਿਸ ਟਾਈਮ ਦੀ ਦੀ ਡੈਥ ਹੋਈ ਹੈ ਇਹ ਕਿੰਨੀ ਕਿ ਲੱਗਦੀ ਹੈ ਅੰਦਾਜ਼ਨ ਏਜ ਇਹਦੀ 35 ਤੋਂ 40 ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ ਪੰਜਾਬੀ ਹੈ ਜਾਂ ਕੋਈ ਪ੍ਰਵਾਸੀ ਹੈ ਇਹ ਉਹਦੇ ਫੇਸ ਤੋਂ ਜੇ ਕਲੀਅਰ ਨਹੀਂ ਹੋ ਰਿਹਾ ਉਹ ਪਤਾ ਲੱਗ ਜਾਏਗਾ ਜੀ ਸਰ ਵੈਸੀ ਡੈਡ ਬੋਡੀ ਆ ਕਿ ਛੱਟਪੇਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਨਿਸ਼ਾਨਤ ਨਹੀਂ ਆ ਉੱਪਰ ਹੀ ਛੱਟਪੇਟ ਕੋਈ ਨਹੀਂ ਹੈਗੀ ਜੀ ਕੋਈ ਸਿਰ ਤੇ ਗਲੇ ਤੇ ਜਾਂ ਕਿਸੇ ਛਾਤੀ ਤੇ ਜਾਂ ਕੋ ਇਹੋ ਜੀ ਕੋਈ ਛੱਟਪੇਟ ਨਹੀਂ ਹੈਗੀ ਕੋਈ ਚੀਜ਼ ਕੋਈ ਨਸ਼ੀ ਵਾਲੀ ਕੋਈ ਚੀਜ਼ ਨਹੀਂ ਤੇ ਲੱਗੋ ਬ੍ਰਾਹਮਤ ਨਹੀਂ ਜੀ ਇਹੋ ਜੀ ਕੋਈ ਚੀਜ਼ ਬ੍ਰਾਹਮਤ ਨਹੀਂ ਹੋਈ ਜੀ ਨਸ਼ੀ ਵਾਲੀ ਇਹ ਪੋਸਟ ਮਾਰਡੋਂ ਤੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਦਾ ਸੀਗਾ ਜਾਂ ਜੇ ਕੋਈ ਹੋਰ ਕਰ ਲਿਆ ਜਾਂ ਕੀ ਕਰਾਦੇ ਬਹੁਤ ਸਾਰਾ ਕੀ ਕਾਰਵਾਈ ਕੀਤੀ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨ ਦਾ ਪਤਾ ਕਰਾ ਕੇ ਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਸ ਪਤਾ ਲੱਗਾ ਕੌਣ ਹੈ ਉਹਦੀ ਜੇਬ ਤੇ ਵੀ ਜੋ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ ਨਹੀਂ ਐਹੋ ਜੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾ ਕੋਈ ਦੀ ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਐਹੋ ਜੀ ਚੀਜ਼ ਨਹੀਂ ਮਿਲੀ ਜੀ ਸਰ ਕਿੰਨੇ ਦਿਨ ਪੁਰਾਣੀ ਆ ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ ਜੋ ਰਾਤ ਨੂੰ ਦਿੱਤੇ ਇੰਨੀ ਸਮੈਲ ਨਹੀਂ ਆਣੀ ਜਾਂ ਕਿਸਦਾ ਧਿਆਨ ਨਹੀਂ ਵੀ ਕਿੰਨੀ ਕੀ ਦਿਨ ਪੁਰਾਣੀ ਹੋ ਸਕਦੀ ਹੈ ਇਹ ਕਿਹਾ ਨਹੀਂ ਜਾ ਸਕਦਾ ਵੀ ਕਿੰਨੀ ਪੁਰਾਣੀ ਆ ਜੀ ਡਾਕਟਰ ਸਾਹਿਬ ਵੀ ਪੋਸਟਮਾਰਟਮ ਕਰਕੇ ਉਹਦਾ ਮਾਇਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ ਕਿਸ ਟਾਈਮ ਦੀ ਦੀ ਡੈਥ ਹੋਈ ਹੈ ਇਹ ਕਿੰਨੀ ਕੀ ਲੱਗਦੀ ਹੈ ਅੰਦਾਜ਼ਨ ਏਜ ਇਹਦੀ 35 ਤੋਂ 40 ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜੀ ਪੰਜਾਬੀ ਹੈ ਜਾਂ ਪ੍ਰਵਾਸੀ ਹੈ ਇਹ ਉਹਦੇ ਫੇਸ ਤੋਂ ਜੇ ਕਲੀਅਰ ਨਹੀਂ ਹੋ ਰਿਹਾ ਉਹ ਪਤਾ ਲੱਗ ਜਾਏਗਾ ਜੀ ਸਰ ਵੈਸੀ ਡੈੱਡ ਬੋਡੀ ਆ ਕਿ ਛੱਟ ਪੇਟ ਦਾ ਵੀ ਇਸ ਤਰ੍ਹਾਂ ਦਾ ਕੋਈ ਨਿਸ਼ਾਨਤ ਨਹੀਂ ਆ। ਉਪਰ ਹੀ ਛੱਟ ਪੇਟ ਕੋਈ ਨਹੀਂ ਹੈਗੀ ਜੀ ਕੋਈ ਸਿਰ ਤੇ ਗਲੇ ਤੇ ਜਾਂ ਕਿਸੇ ਛਾਤੀ ਤੇ ਜਾਂ ਇਹੋ ਜੀ ਕੋਈ ਛੱਟ ਪੇਟ ਨਹੀਂ ਹੈਗੀ। ਕੋਈ ਚੀਜ਼ ਜੇ ਕੋਈ ਨਸ਼ੀ ਵਾਲੀ ਕੋਈ ਚੀਜ਼ ਨਹੀਂ ਤੇ ਲੱਗੋ ਬ੍ਰਾਹਮਤ। ਨਹੀਂ ਜੀ ਇਹੋ ਜੀ ਕੋਈ ਚੀਜ਼ ਬ੍ਰਾਹਮਤ ਨਹੀਂ ਹੋਈ ਜੀ ਦਸ਼ੇ ਵਾਲੀ। ਕੋਈ ਇਹ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਦਾ ਸੀਗਾ ਜਾਂ ਜੇ ਕੋਈ ਹੋਰ ਗੱਲ ਹੈ ਜਾਂ ਕੀ ਖਾਧਿਆ। ਬਹੁਤ ਔਖੀ ਗੱਲ ਹੈ। ਅਸੀਂ ਇਹਦੀ ਪੋਸਟਮਾਰਟਮ ਕਰਾਵਾਂਗੇ ਜੀ ਦਾ। ਜੀ। ਜੀ ਇਨਫੋਰਮੇਸ਼ਨ ਮਿਲੀ ਸੀ ਕਿ ਡੈੱਡ ਬੋਡੀ ਪਈ ਤੇ ਆ ਕੇ ਉਹਨੂੰ ਦੇਖਿਆ ਗਿਆ ਆ ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨ ਦਾ ਪਤਾ ਕਰਾ ਕੇ ਤੇ ਜੋ ਵੀ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਕਿਸੇ ਤਰ੍ਹਾਂ ਲੱਗਾ ਕੋਣ ਹੈ ਉਹਦੀ ਜੇਬ ਤੇ ਵੀ ਜੋ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ ਨਹੀਂ ਐਹੋ ਜੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਦਾ ਕੋਈ ਵੀ ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਐਹੋ ਜੀ ਚੀਜ਼ ਨਹੀਂ ਮਿਲੀ ਜੀ ਸਰ ਕਿੰਨੇ ਦਿਨ ਪੁਰਾਣੀ ਆ ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ ਜੇ ਰਾਤ ਨੂੰ ਦਿੱਤੇ ਇੰਨੀ ਸਮੈਲ ਨਹੀਂ ਆਣੀ ਤੇ ਜਾਂ ਕਿਸਦਾ ਧਿਆਨ ਨਹੀਂ ਵੀ ਕਿੰਨੀ ਕੁ ਦਿਨ ਪੁਰਾਣੀ ਹੋ ਸਕਦੀ ਹੈ ਇਹ ਕਿਹਾ ਨਹੀਂ ਜਾ ਸਕਦਾ ਵੀ ਕਿੰਨੀ ਪੁਰਾਣੀ ਆ ਜੇ ਡਾਕਟਰ ਸਾਹਿਬ ਵੀ ਪੋਸਟ ਮਾਰਟਮ ਕਰਕੇ ਤੋਂ ਦਾ ਮਾਇਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ ਕਿਸ ਟਾਈਮ ਦੀ ਦੀ ਡੈਥ ਹੋਈ ਹੈ ਇਹ ਕਿੰਨੀ ਕੁ ਲੱਗਦੀ ਹੈ ਅੰਦਾਜ਼ਨ ਏਜ ਇਹਦੀ 35 ਤੋਂ 40 ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ ਪੰਜਾਬੀ ਹੈ ਜਾਂ ਕੋਈ ਪ੍ਰਵਾਸੀ ਹੈ ਇਹ ਉਹਦੇ ਫੇਸ ਤੋਂ ਜੇ ਕਲੀਅਰ ਨਹੀਂ ਹੋ ਰਿਹਾ ਉਹ ਪਤਾ ਲੱਗ ਜਾਏਗਾ ਸਰ ਵੈਸੀ ਗੱਡ ਬੋੜੀ ਆ ਕਿ ਛੱਟ ਪੇਟ ਦਾ ਵੀ ਇਸ ਤਰ੍ਹਾਂ ਦਾ ਕੋਈ ਨਿਸ਼ਾਨਤ ਨਹੀਂ ਆ। ਉਪਰ ਹੀ ਛੱਟ ਪੇਟ ਕੋਈ ਨਹੀਂ ਹੈਗੀ ਜੀ ਕੋਈ ਸਿਰ ਤੇ ਗਲੇ ਤੇ ਜਾਂ ਕਿਸੇ ਛਾਤੀ ਤੇ ਜਾਂ ਇਹੋ ਜੀ ਕੋਈ ਛੱਟ ਪੇਟ ਨਹੀਂ ਹੈਗੀ। ਕੋਈ ਚੀਜ਼ ਕੋਈ ਨਸ਼ੀ ਵਾਲੀ ਕੋਈ ਚੀਜ਼ ਤੇ ਨਹੀਂ ਤੇ ਲੱਗੋ ਬ੍ਰਾਹਮਤ। ਨਹੀਂ ਜੀ ਇਹੋ ਜੀ ਕੋਈ ਚੀਜ਼ ਬ੍ਰਾਹਮਤ ਨਹੀਂ ਹੋਈ ਜੀ ਦਸ਼ੇ ਵਾਲੀ। ਕੋਈ ਇਹ ਪੋਸਟ ਮਾਰਟੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਦਾ ਸੀਗਾ ਜਾਂ ਜੇ ਕੋਈ ਹੋਰ ਗੱਲ ਹੈ ਜਾਂ ਕੀ ਖਾਦਾ ਹੈ ਤਾਂ ਪਤਾ ਲੱਗ ਜਾਵੇਗਾ।